ਹਾਂਜੀ ਦੋਸਤੋ, ਕਿਵੇਂ ਹੋ? ਲੈਂਦੇ ਹੋ ਨਜ਼ਾਰੇ? ਹਾਂਜੀ, ਪੈਂਦੀਆਂ ਨੇ ਰੇਡਾਂ ਪੰਧਰੀ ਤੇ ਫੁੱਲ, ਪੰਧਰੀ ਤੇ ਫੁੱਲ। ਦੋਸਤੋ, ਅੱਜ ਦੀ ਆਪਣੀ ਸਟੋਰੀ ਆ 3 ਕਿੱਲਾ ਗੱਡੋ। ਮਤਲਬ ਘਰ ਨੂੰ ਕੀਲਣਾ, ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ 3 ਕੀਲਾਂ, ਮੇਖਾਂ, ਬਰੰਜੀਆਂ, ਜੋ ਵੀ ਤੁਸੀਂ ਜਿਹੜੀਆਂ ਸਿਆਣੇ ਕਰਕੇ ਦਿੰਦੇ ਹੁੰਦੇ ਨੇ, 3 ਕਿੱਲਾਂ ਗੱਡੋ। ਇਹ ਸਟੋਰੀ ਮੈਨੂੰ ਮੇਰੀ ਭੈਣ ਨੇ ਭੇਜੀ ਸੀ, ਕਹਿੰਦੀ ਸੁਣਾਈ, ਮੈਨੂੰ ਬੜੀ ਵਧੀਆ ਲੱਗੀ, ਮੈਂ ਇਸੇ ਕਰਕੇ ਤੁਹਾਡੇ ਨਾਲ ਸ਼ੇਅਰ ਕਰੀ ਹੈ ਤੇ ਸ਼ੇਅਰ ਕਰ ਰਿਹਾ। ਕਿਸੇ ਕਿਸੇ ਦਾ ਘਰ ਬੜਾ ਡਿਸਟਰਬ ਰਹਿਣ ਲੱਗ ਗਿਆ ਜੀ। ਸੁਣ ਲਓ, ਪਤੀ ਪਤਨੀ ਦੀ ਆਪਸ ਵਿੱਚ ਲੜਾਈ, ਬੱਚੇ ਆਪਦੀਆਂ ਘਰ ਵਾਲੀਆਂ ਪਿੱਛੇ ਲੱਗੇ ਹੋਏ, ਠੀਕ ਆ, ਬਿਮਾਰੀ ਆ ਗਈ, ਘਰ ਵਾਲਾ ਬਿਮਾਰ ਰਹਿਣ ਲੱਗ ਪਿਆ, ਆਪ ਬਿਮਾਰ ਰਹਿਣ ਲੱਗ ਪਈ ਔਰਤ। ਉਹ ਔਰਤ ਚਲੀ ਗਈ ਕਿਸੇ ਸਿਆਣੇ ਕੋਲ, ਕਹਿੰਦੀ ਵੀ ਸਾਡੇ ਘਰੇ ਤਾਂ ਪੈਸਾ ਨਹੀਂ ਟਿਕਦਾ, ਕਲੇਸ਼ ਆ ਪੂਰਾ, ਬਿਮਾਰੀ ਘਰੋਂ ਨਿਕਲਦੀ ਨਹੀਂ ਹੈਗੀ, ਦਵਾਈਆਂ ਖਾਈ ਜਾਂਦੇ ਆ, ਜਦ ਦਵਾਈ ਖਾ ਲੈਂਦੇ ਆ ਠੀਕ, ਉਦੋਂ ਬਾਅਦ ਫੇਰ ਉਵੇਂ। ਸਿਆਣੇ ਨੇ 3 ਕੀਲਾਂ ਨੂੰ ਮਤਲਬ ਕੀਲ ਕੇ ਦਿੱਤਾ। ਕਹਿੰਦਾ ਵੀ ਤੂੰ ਆਹ 3 ਮੇਖਾਂ ਕੀਲਾਂ ਨੇ ਜਿਹੜੀਆਂ ਵੀ ਮੈਂ ਆਪਦੇ ਘਰੇ ਜਾ ਕੇ ਗੱਡਦੀ, ਵੀ ਤੇਰੇ ਘਰ ਚੋਂ ਇਹ ਸਾਰਾ ਕੁਝ ਦੂਰ ਹੋ ਜੂ। ਦੋਸਤੋ, ਉਹੀ ਗੱਲ ਕਰੀ ਉਹਨੇ, ਉਹ ਕੀਲਾਂ ਲਿਆ ਕੇ ਜਦ ਕੀਲਾਂ ਗੱਡਣ ਲੱਗੀ ਤਾਂ ਉੱਥੋਂ ਦੀ ਕੋਈ ਸਾਧੂ ਮਹਾਤਮਾ ਸੰਤ ਮਤਲਬ ਲੰਘ ਰਿਹਾ ਸੀ। ਉਹ ਪੁੱਛਣ ਲੱਗਿਆ ਵੀ ਬੀਬੀ ਤੂੰ ਆ ਕੀ ਕਰਦੀ ਆ? ਉਹ ਕਹਿੰਦੀ ਮਹਾਰਾਜ ਵੀ ਸਾਡੇ ਘਰੇ ਤਾਂ ਵੀ ਆਹ ਕਲੇਸ਼ ਪੈਂਦਾ ਸੀ, ਵੀ ਬਿਮਾਰੀ ਨਿਕਲਦੀ ਨਹੀਂ ਸੀ, ਪੈਸਾ ਟਿਕਦਾ ਨਹੀਂ ਸੀ, ਵੀ ਮੈਨੂੰ ਤਾਂ ਆਹ ਫਲਾਨੇ ਸਿਆਣੇ ਨੇ ਆਹ ਕੀਲਾਂ ਕਰਕੇ ਦਿੱਤੀਆਂ ਨੇ, ਵੀ ਉਹ ਕਹਿੰਦਾ ਤੁਸੀਂ ਕੀਲਾਂ ਗੱਡੋ ਵੀ ਤੁਹਾਡਾ ਸਾਰਾ ਕੁਝ ਠੀਕ ਹੋ ਜੂ। ਉਹ ਕਹਿੰਦੇ ਸਹੀ ਕੀਤੇ ਆ, ਪਰ ਤੂੰ ਗੱਡ ਗਲਤ ਜਗ੍ਹਾ ਰਹੀ ਆ। ਹੁਣ ਦੋਸਤੋ, ਸਾਧੂ ਮਹਾਤਮਾਵਾਂ ਦੀਆਂ ਨਾ, ਸੰਤਾਂ ਦੀਆਂ ਨਾ ਗੱਲਾਂ ਹੀ ਹੁੰਦੀਆਂ ਨੇ, ਇਹਨਾਂ ਦੀਆਂ ਰਮਜ਼ਾਂ ਹੀ ਹੁੰਦੀਆਂ ਨੇ। ਜਿਹੜਾ ਬੰਦਾ ਤਾਂ ਸਮਝ ਗਿਆ ਤੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਗਿਆ, ਉਹਦਾ ਤਾਂ ਜੀਵਨ ਸਫਲ ਆ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਕਲਯੁਗ ਆ। ਇਹ ਤਾਂ ਕਹਿੰਦਾ ਤੁਸੀਂ ਮਾੜਾ ਜਿਹਾ ਨਾਮ ਸਿਮਰਨ ਤੋਂ ਦੂਰ ਹੋਵੋ, ਬਾਹਾਂ ਫੈਲਾਈ ਖੜਾ ਤਾਂ ਐ ਫੜਦਾ ਜਰੀ ਬੰਦੇ ਨੂੰ। ਠੀਕ ਹੈ ਜੀ। ਉਹ ਕਹਿੰਦੀ ਹਾਂਜੀ ਵੀ ਤੁਸੀਂ ਦੱਸੋ ਕਿਵੇਂ ਕੱਟਣੀ ਹੈ। ਕਹਿੰਦਾ ਬੀਬੀ ਪਹਿਲੀ ਕਿੱਲ ਆ ਜਿਹੜੀ ਇਹ ਗੱਡ ਆਪਦੀਆਂ ਯਾਰੀਆਂ ਦੋਸਤੀਆਂ 'ਚ, ਰਿਸ਼ਤੇਦਾਰੀਆਂ 'ਚ, ਉਹਨਾਂ ਨੂੰ ਮਜ਼ਬੂਤ ਬਣਾ। ਜੇ ਤੇਰੇ ਰਿਸ਼ਤੇਦਾਰ, ਯਾਰ ਦੋਸਤ, ਆਂਢੀ ਗੁਆਂਢੀ ਤੇਰੇ ਤੋਂ ਖੁਸ਼ ਨੇ, ਤੇਰੇ ਨਾਲ ਖੜਦੇ ਨੇ, ਤੇਰੇ ਤਾਂ ਕੋਈ ਕੁਛ ਮਾੜਾ ਕਰ ਹੀ ਨਹੀਂ ਸਕਦਾ। ਉਹ ਕਹਿੰਦੀ ਠੀਕ ਹੈ ਜੀ। ਕਹਿੰਦਾ ਦੂਜੀ ਕਿੱਲ ਗੱਡ ਆਪਦੀ ਜੀਭ ਤੇ।
ਜੇ ਤੂੰ ਮੰਦਾ ਬੋਲੇਂਗੀ ਨਹੀਂ। ਦੋਸਤੋ, ਤੁਸੀਂ ਕਈ ਵਾਰ ਸਿਸਟਮ ਦੇਖਿਆ ਨਾ ਵੀ ਕਿਸੇ ਇੱਕ ਬੰਦੇ ਦੇ ਇੱਕ ਬੋਲ ਕਰਕੇ ਪੂਰੀ ਸਟੋਰੀ ਖਰਾਬ ਹੋ ਜਾਂਦੀ ਆ, ਪੂਰਾ ਕਲੇਸ਼ ਵੱਧ ਜਾਂਦਾ। ਜੇ ਉਹ ਬੰਦਾ ਉਸ ਜਗ੍ਹਾ ਦੇ ਉੱਤੇ ਚੁੱਪ ਰਹੇ ਤਾਂ ਤੁਹਾਨੂੰ ਲੜਾਈ ਵੱਧਦੀ ਨਹੀਂ, ਖਤਮ ਹੋ ਜਾਂਦੀ ਹੈ ਕਹਾਣੀ। ਦੂਜੀ ਕਿੱਲ ਗੱਡ ਕਹਿੰਦਾ ਆਪਦੀ ਜੀਭ ਤੇ, ਹਮੇਸ਼ਾ ਰਹਿ ਚੁੱਪ, ਠੀਕ ਆ। ਦੇਖ ਜਿੱਥੇ ਜ਼ਰੂਰੀ ਆ ਉੱਥੇ ਬੋਲ, ਅਦਰਵਾਈਜ਼ ਫਾਲਤੂ ਨਾ ਬੋਲੋ। ਤੇ ਕਹਿੰਦਾ ਤੀਜੀ ਕਿੱਲ ਗੱਡ ਆਪਦੇ ਮਾੜੇ ਕਰਮਾਂ ਤੇ। ਸਮਝ ਗਏ ਦੋਸਤੋ? ਇਹ ਨਾ ਇੱਕ ਸ੍ਰਿਸ਼ਟੀ ਦਾ ਅਸੂਲ ਆ, ਧਰਤੀ ਦਾ ਅਸੂਲ ਆ, ਰੱਬ ਦਾ ਅਸੂਲ ਆ। ਤੁਸੀਂ ਧਰਤੀ ਦੇ ਵਿੱਚ ਜਿਹੜੀ ਚੀਜ਼ ਦਾ ਬੀਜ ਪਾਓਗੇ, ਕਣਕ ਬੀਜੋਗੇ ਕਣਕ ਉੱਗੂ, ਕਿੱਕਰ ਬੀਜੋਗੇ ਕਿੱਕਰ ਉੱਗੂ। ਦੇਖਿਆ ਹੀ ਹੈ ਨਾ, ਆਪਾਂ ਗੁਲਾਬ ਲਾਵਾਂਗੇ, ਗੇਂਦ, ਆਪਾਂ ਜਿਹੋ ਜਿਹੀ ਚੀਜ਼ ਲਾਵਾਂਗੇ ਉਹੋ ਜਿਹੀ ਉੱਗਦੀ ਆ ਤੇ ਉਹੋ ਜਿਹਾ ਹੀ ਉਹਦਾ ਰਿਜ਼ਲਟ ਹੁੰਦਾ। ਇਹੀ ਸਿਸਟਮ ਇਨਸਾਨ ਦੀ ਲਾਈਫ ਦੇ ਵਿੱਚ ਆ। ਜੇ ਉਹ ਪੁੰਨ ਬੀਜਦਾ ਪੁੰਨ ਉੱਗਦੇ ਨੇ, ਪਾਪ ਬੀਜਦਾ ਪਾਪ ਉੱਗਦੇ ਨੇ। ਇੱਕ ਸ੍ਰਿਸ਼ਟੀ ਦਾ, ਧਰਤੀ ਦਾ, ਪਰਮਾਤਮਾ ਦਾ ਅਸੂਲ ਆ। ਜੇ ਤੁਸੀਂ ਪੁੰਨ ਬੀਜੋਗੇ ਤਾਂ ਤੁਹਾਨੂੰ 10 ਗੁਣਾ ਹੋਰ ਪੁੰਨ ਮਿਲਣਗੇ, ਤੁਸੀਂ ਪਾਪ ਬੀਜੋਗੇ ਤੁਹਾਨੂੰ 10 ਗੁਣਾ ਵੱਧ ਕੇ ਪਾਪ ਮਿਲਣਗੇ। ਠੀਕ ਆ ਜੀ। ਤੁਸੀਂ ਹਾਸਾ ਬੀਜੋਗੇ ਹਾਸੇ ਮਿਲਣਗੇ, ਦੁੱਖ ਬੀਜੋਗੇ, ਬੀਜੇ ਇਨਸਾਨ ਦੇ ਹੀ ਹੁੰਦੇ ਨੇ, ਕੁਛ ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ। ਉਹ ਸਭ ਜਿਹੜਾ ਫਲ ਇਨਸਾਨ ਨੂੰ ਮਿਲਦਾ ਉਹ ਉਹਦਾ ਆਪਦਾ ਹੀ ਬੋਇਆ ਹੁੰਦਾ, ਜਿਹੜਾ ਉਹਨੂੰ ਵੱਢਣਾ ਪੈਂਦਾ। ਹਰ ਇੱਕ ਦਾ ਤੁਸੀਂ ਦੇਖ ਲਓ, ਜੋ ਵੀ ਤੁਸੀਂ ਸਿਸਟਮ ਦੇਖੋਗੇ ਉਹ ਇਨਸਾਨ ਦਾ ਖੁਦ ਦਾ ਬੀਜਿਆ ਹੋਇਆ ਉਹਨੂੰ ਵੱਢਣਾ ਪੈਂਦਾ। ਕਹਿੰਦਾ ਤੀਜੀ ਕਿੱਲ ਗੱਡ ਆਪਦੇ ਕਰਮਾਂ ਦੇ ਵਿੱਚ। ਜੇ ਤੂੰ ਮਾੜਾ ਬੀਬੀ ਕਰਮ ਨਹੀਂ ਕਰੇਂਗੀ, ਮਾੜਾ ਕੁਛ ਕਰੇਂਗੀ ਨਹੀਂ, ਤੇਰੇ ਨਾਲ ਮਾੜਾ ਹੋਊ ਹੀ ਨਹੀਂ। ਜੇ ਕਰੋਗੇ ਹੀ ਨਹੀਂ, ਹੋਊ ਹੀ ਨਹੀਂ। ਸੋ ਦੋਸਤੋ, ਮੇਰਾ ਅੱਜ ਦੀ ਸਟੋਰੀ ਤੁਹਾਨੂੰ ਸੁਣਾਉਣ ਦਾ ਮਕਸਦ ਇਹ ਸੀ ਵੀ ਕਈ ਵਾਰ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਹੱਸਦੇ ਵਸਦੇ ਪਰਿਵਾਰ ਉੱਜੜ ਜਾਂਦੇ ਨੇ। ਗੱਲਾਂ ਸਿਰਫ ਤਿੰਨ ਹੀ ਹੁੰਦੀਆਂ ਨੇ। ਸਾਈਂ ਜੀ, ਸੰਤ, ਮਤਲਬ ਕਥਾਵਾਚਕ ਜੋ ਵੀ ਨੇ, ਆਪਾਂ ਨੂੰ ਸਾਰੇ ਬੰਦੇ ਇਹੀ ਗੱਲਾਂ ਸਿਖਾਉਂਦੇ ਨੇ। ਉਹ ਸਿਰਫ ਰਾਹ ਦਿਖਾ ਸਕਦੇ ਨੇ। ਹੁਣ ਚੱਲਣਾ ਤਾਂ ਇਨਸਾਨ ਨੇ ਆ ਨਾ ਦੋਸਤੋ। ਸਹੀ ਪੈਂਡੇ ਤੇ ਜਾਵਾਂਗੇ ਸਹੀ ਮੰਜ਼ਿਲ ਤੇ ਪਹੁੰਚਾਂਗੇ, ਗਲਤ ਪੈਂਡੇ ਤੇ ਜਾਵਾਂਗੇ ਪਤਾ ਹੀ ਆਪਾਂ ਨੂੰ। ਠੀਕ ਹੈ ਜੀ। 3 ਕਿੱਲਾ ਕਿੱਥੇ ਗੱਡੋ? ਰਿਸ਼ਤੇ ਮਜ਼ਬੂਤ ਕਰੋ, ਨਾ ਮਾੜਾ ਬੋਲੋ, ਨਾ ਮਾੜੇ ਕਰਮ ਕਰੋ। ਠੀਕ ਹੈ ਜੀ, ਠੀਕ ਹੈ ਜੀ। ਵਧੀਆ ਲੱਗਦੀ ਹੁੰਦੀ ਆ ਸਟੋਰੀ, ਸ਼ੇਅਰ ਕਰਿਆ ਕਰੋ ਯਾਰ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਤੁਸੀਂ ਬਹੁਤ ਭਰਵਾਂ ਪਿਆਰ ਦੇ ਰਹੇ ਹੋ, ਬੜੀ ਰਿਸਪੈਕਟ ਦੇ ਰਹੇ ਹੋ। ਮੈਂ ਸ਼ਬਦਾਂ 'ਚ ਤਾਂ ਇਹ ਗੱਲਾਂ ਨੂੰ ਮੈਂ ਬਿਆਨ ਹੀ ਨਹੀਂ ਕਰ ਸਕਦਾ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।